ਕੰਜਰੀ ਕਿਸੇ ਮੁੰਡੇ ਨਾਲ ਭੱਜ ਗਈ ਤੇ ਮੈਂ ਤੇਰੇ ਅੱਗੇ ਹੱਥ ਬੰਨਦਾ ਇਹ ਗੱਲ ਕਿਸੇ ਨੂੰ ਦੱਸੀ ਨਾ ਤੈਨੂੰ ਮੇਰੀ ਸੌ ਲੱਗੇ ਠੀਕ ਹੈ ਜੀ ਕਿਸੇ ਨੂੰ ਨਹੀਂ ਦੱਸਦੀ ਤੇ ਚੱਲ ਹੁਣ ਮੈਂ ਚੱਲਿਆ ਖੇਤ ਓਏ ਕਿਸੇ ਕੋਲ ਬੱਕਰ ਆਂਦੇ ਹੀ ਤੈਨੂੰ ਮੈਂ ਬਾਰ-ਬਾਰ ਕਹੀ ਜਾਂਦਾ ਤੈਨੂੰ ਮੈਂ ਆਪਣੀ ਸੌ ਪਾਈ ਹੋਈ ਐ ਉਹ ਨਹੀਂ ਦੱਸਦੀ ਇੱਕ ਵਾਰੀ ਕਹਿ ਦਿੰਦਾ ਬੰਦਾ ਥੋੜਾ ਬੋਧ ਕੀਂਦਾ ਕਰੇ ਮੇਰੇ ਤੇ ਹਾਏ ਰੱਬਾ ਅੱਜ ਮੈਂ ਢਿੱਡ ਦੀ ਨਹੀਂ ਗੈਸ ਕਾਹਤ ਬਣੀ ਪਈ ਮੈਂ ਤਾਂ ਕੁਝ ਖਾਦਾ ਵੀ ਨਹੀਂ ਉਹ ਹਾਂ ਸੱਚ ਜਿਹੜੀ ਭੂਰਾ ਮੈਨੂੰ ਗੋਲਦਸ ਕੀਆ ਗਿਆ ਸੀ ਉਹ ਸੀ ਮੈਨੂੰ ਅਰੇ ਸਾਂ ਥੋੜਨਾ ਤੋੜਨੀ ਆ ਹੋਰ ਕਿ ਟਾਈਮ ਹੋਰ ਦੇਖ ਲੈਣੀ ਆ ਕੀਪਨਾ ਸਾਰੇ ਜਾਵੇਂ ਹੇ ਰੱਬਾ ਮੇਰਾ ਹਾਲ ਤਾਂ ਜਾਦੇ ਘਾਓ ਹੀ ਜਾਂਦੀ ਆ ਮੈਨੂੰ ਲੱਗਦਾ ਮੇਰਾ ਅੰਤ ਵੇਲਾ ਆ ਗਿਆ ਨਿਕਾਲੋ ਆ ਕੀ ਹੋ ਗਿਆ ਤੈਨੂੰ ਵਿਚੰਦਰਿਆ ਕਿਹੜੇ ਤੋਂ ਮੈਨੂੰ ਸਵੇਰੇ ਪਿੰਕੀ ਵਾਲੀ ਗੱਲ ਦੱਸ ਕੇ ਗਿਆ ਉਹ ਮੇਰੇ ਅੰਦਰ ਪਚ ਨਹੀਂ ਰਹੀ ਉਹ ਤੁਹਾਡੀ ਭੈਣ ਨੂੰ ਆ ਲੈ ਮੈਂ ਤੇਰੀ ਮਾਂ ਨੂੰ ਫੋਨ ਲਾਤਾ ਲੈ ਗੱਲ ਕਰ ਹੈਲੋ ਬੇਬੇ ਜਿਹੜੀ ਮੇਰੇ ਚਧਰ ਚ ਪਿੰਕੀ ਆ ਨਾ ਉਹ ਕਿਸੇ ਮੁੰਡੇ ਨਾਲ ਭੱਜ ਗਈ बाकी ਗੱਲ ਮੈਂ ਫਿਰ ਬਾਅਦ ਚ ਦੱਸੂਗੀ ਧੰਨਵਾਦ